ਮੈਂਬਰੀ ਕਮੇਟੀ ਪਹਿਲਾਂ ਵੀ ਇਕੱਤਰ ਹੋਈ, ਅੱਜ ਇਹਦੀ ਤੀਜੀ ਪੜੇਠੀ ਮੀਟਿੰਗ ਸੀ, ਕਿਉਂਕਿ ਹੁਣ ਤੱਕ ਜਿੰਨਾ ਕੁ ਸਾਡਾ ਖਤੋ ਖਿਤਾਬ ਹੋਈ ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ। ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਸੀ, ਮੈਂ ਵੀ ਲਿਖੀ ਸੀ ਤੇ ਸਰਦਾਰ ਹਰਮੀਤ ਸਿੰਘ ਕਾਲਕਾ ਨੇ ਵੀ ਲਿਖੀ ਸੀ। ਉਹਦੀ ਸਾਨੂੰ ਈਮੇਲ ਤੇ ਰਿਪਲਾਈ ਵੀ ਆ ਗਈ ਸੀ ਕਿ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਬਣਾਈ ਗਈ ਆ, ਇਹ ਆਨਰੇਬਲ ਹੋਮ ਮਿਨਿਸਟਰ ਸਾਹਿਬ ਦੇ ਨਾਲ ਇਸ ਮਸਲੇ ਤੇ ਗੱਲ ਕਰੇ, ਤੇ ਉਹਨੇ ਉਹਦੀ ਈਮੇਲ ਦੀ ਕਾਪੀ ਹੋਮ ਮਿਨਿਸਟਰ ਸਾਹਿਬ ਨੂੰ ਵੀ ਭੇਜੀ ਸੀ। ਉਹ ਤੋਂ ਬਾਅਦ ਫਿਰ ਸਾਡੇ ਸਕੱਤਰ ਵੱਲੋਂ ਉਹਨਾਂ ਦੇ ਸਕੱਤਰ ਨੂੰ ਇੱਕ ਚਿੱਠੀ ਲਿਖੀ ਗਈ, ਈਮੇਲ ਕੀਤੀ ਗਈ ਸੀ ਕਿ ਇੱਦਾਂ ਇੱਦਾਂ ਪ੍ਰਾਈਮ ਮਿਨਿਸਟਰ ਸਾਹਿਬ ਵੱਲੋਂ ਜਿਹੜਾ ਰਿਸਪੌਂਸ ਆਇਆ ਉਹਦੇ ਤਹਿਤ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਉਹ ਤੋਂ ਬਾਅਦ ਫਿਰ ਅਸੀਂ ਮੀਟਿੰਗ ਕੀਤੀ। ਮੀਟਿੰਗ ਤੋਂ ਪਹਿਲਾਂ ਤਿੰਨ ਜਨਵਰੀ ਨੂੰ ਇੱਕ ਫਿਰ ਚਿੱਠੀ ਲਿਖੀ ਮੈਂ ਆਪਣੇ ਵੱਲੋਂ ਪੰਜ ਮੈਂਬਰੀ ਕਮੇਟੀ ਦੇ ਬਿਹਾਫ ਦੇ ਉੱਤੇ ਕਿ ਅਸੀਂ ਆਹ ਪੰਜ ਮੈਂਬਰ ਜਿਹੜੇ ਆ ਉਹ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਉਹ ਤੋਂ ਬਾਅਦ ਆਹ ਹਾਲਾਤ ਹੁਣ ਜਿਹੜੇ, ਕਿਉਂਕਿ ਅਯੋਧਿਆ ਦਾ ਉੱਧਰ ਉਦਘਾਟਨ ਆ ਗਿਆ, ਇਸ ਇਨ ਬਿਟਵੀਨ ਅਸੀਂ ਇੱਕ ਦੋ ਮੀਟਿੰਗਾਂ ਹੋਰ ਵੀ ਬੈਠ ਕੇ ਭਾਜੀ ਬਲਜਿੰਦਰ ਭਾਜੀ, ਬਠੋਆ ਸਾਹਿਬ, ਕਾਲਕਾ ਜੀ ਉੱਦਣ ਸਾਡੇ ਨਾਲ ਇੰਟਰਨੈਟ 'ਤੇ ਹੋ ਗਏ ਸੀ ਰੂਬਰੂ, ਤੇ ਭੈਣ ਕਮਲਦੀਪ ਕੌਰ, ਉਹ ਅਸੀਂ ਸਾਰਾ ਅਪਡੇਟ ਵੀ ਕੀਤਾ ਸੀ। ਸੋ ਅੱਜ ਅਸੀਂ ਸਾਰਾ ਬੈਠ ਕੇ ਮੁਲਾਂਕਣ ਫੇਰ ਕੀਤਾ, ਕਿਉਂਕਿ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਤਾਈ ਤਰੀਕ ਨਿਸ਼ਚਿਤ ਕੀਤੀ ਗਈ ਸੀ ਕਿ ਸਤਾਈ ਤਰੀਕ ਤੱਕ ਅਸੀਂ ਬੈਠ ਕੇ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਕਰਕੇ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਕੇਸ ਤੇ ਨਾਲ ਦੂਸਰੇ ਜਿਹੜੇ ਬੰਦੀ ਸਿੰਘ ਆ ਉਹਨਾਂ ਦਾ ਕੇਸਾਂ ਦੇ ਬਾਬਤ ਗੱਲ ਕੀਤੀ ਜਾ ਸਕੇ। ਸੋ ਉਹਦੇ ਵਿੱਚ ਭਾਜੀ ਬਲਜਿੰਦਰ ਸਿੰਘ ਜੀ ਨੇ ਵੀ ਆਪਣੇ ਬਹੁਤ ਜਿਹੜੇ ਯਤਨ ਆ ਉਹ ਸਾਰੇ ਆਰੰਭੇ ਆ, ਤੇ ਕਾਲਕਾ ਜੀ ਨੇ ਵੀ, ਤੇ ਅਸੀਂ ਆਪਣੇ ਤੌਰ ਦੇ ਉੱਤੇ ਵੀ ਲੱਗੇ ਹੋਏ ਆ। ਪਰ ਉਹ ਸਤਾਈ ਤਰੀਕ ਨੂੰ ਮੁੱਖ ਰੱਖਦੇ ਹਾਂ ਅੱਜ ਇਹ ਸਾਰੀ ਬੈਠਕ ਫਿਰ ਦੁਬਾਰਾ ਅਸੀਂ ਸੱਦੀ ਸੀ ਇੱਥੇ। ਹੁਣ ਤੱਕ ਦੇ ਜਿੰਨੇ ਵੀ ਸਾਰੇ ਹਾਲਾਤ ਆ ਉਹ ਸਾਰੇ ਅਸੀਂ ਬੈਠ ਕੇ ਡਿਸਕਸ ਵੀ ਕੀਤੇ ਆ। ਉਹ ਤੋਂ ਇਲਾਵਾ ਕਿਉਂਕਿ ਭਾਜੀ ਦਾ ਤਜਰਬਾ ਵੀ ਵੱਧ ਆ ਇਸ ਫੀਲਡ ਦੇ ਵਿੱਚ, ਇਹਨਾਂ ਨੇ ਕਿਹਾ ਵੀ ਕਿਉਂਕਿ ਸਾਰਿਆਂ ਦੀ ਇੱਕ ਮੱਤ ਸੀ ਕਿ ਬਾਈ ਤਰੀਕ ਤੱਕ ਉਹ ਸਾਰੇ ਬੀਜੀ ਨੇ ਤੇ ਬਾਈ ਤੋਂ ਬਾਅਦ ਫਿਰ ਬੈਠ ਕੇ ਉਹਨਾਂ ਦੇ ਨਾਲ ਜਿਹੜਾ ਸਾਡਾ ਖਤੋ ਖਿਤਾਬ ਚੱਲ ਰਹੀ ਆ ਉਹ ਕਿਸੇ ਪੋਜ਼ੀਟਿਵ ਪੱਖ ਵਾਲੇ ਪਾਸੇ ਨੂੰ ਜ਼ਰੂਰ ਪਹੁੰਚੂਗੀ। ਤੇ ਪੋਜ਼ੀਟਿਵ ਪੱਖ ਇੱਕ ਇਹ ਵੀ ਰਿਹਾ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਬੜੀਆਂ ਚਿੱਠੀਆਂ ਲਿਖੀਆਂ, ਇੱਕ ਅੱਧੀ ਦਾ ਸਾਨੂੰ ਰਿਸਪੌਂਡ ਆਇਆ ਸੀ, ਪਰ ਇਸ ਵਾਰ ਉਹਨਾਂ ਨੇ ਉਸ ਚਿੱਠੀ ਨੂੰ ਇਮੀਡੀਏਟ ਉਹ ਸਾਨੂੰ ਵੀ ਤੇ ਹੋਮ ਮਿਨਿਸਟਰ ਸਾਹਿਬ ਨੂੰ ਵੀ ਉਹ ਜਿਹੜੀ ਸੀ ਈਮੇਲ ਕੀਤੀ ਕਿ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰੋ। ਸੋ ਇਹ ਸਾਰਥਕ ਪੱਖ ਸੀਗਾ, ਉਹ ਬੈਠ ਕੇ ਅਸੀਂ ਅੱਜ ਸਾਰਾ ਡਿਸਕਸ ਕੀਤਾ। ਤੇ ਨਾਲ ਦੀ ਨਾਲ ਫਿਰ ਇੱਕ ਇਹ ਵੀ ਫੈਸਲਾ ਹੋਇਆ ਕਿ ਜਥੇਦਾਰ ਸਾਹਿਬ ਨਾਲ ਵੀ ਚਾਹੇ ਉਹਨਾਂ ਨੂੰ ਬੈਠ ਕੇ, ਚਾਹੇ ਚਿੱਠੀ ਰਾਹੀਂ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਕੰਮ ਜਿਹੜਾ ਆ ਇਹ ਤੁਰੰਤ ਤੁਰਤ ਵਾਲਾ ਹੋਣਾ ਨਹੀਂ, ਕਿਉਂਕਿ ਸਰਕਾਰਾਂ ਦੇ ਮਸਲੇ ਵਿੱਚ ਇਨਵੋਲਵ ਆ। ਤੇ ਇਹ ਸਾਰਾ ਉਹਨਾਂ ਨਾਲ ਬੈਠ ਕੇ ਜਦੋਂ ਵੀ ਸਾਨੂੰ ਟਾਈਮ ਅਪਰੋਪਰੀਏਟ ਮਿਲ ਗਿਆ, ਇਹ ਜ਼ਰੂਰ ਅਸੀਂ ਹੋਪਫੁਲੀ ਉਧਰਲੇ ਪਾਸੇ ਨੂੰ ਵਧਾਂਗੇ। ਸੋ ਅੱਜ ਅਸੀਂ ਬੈਠ ਕੇ ਸਾਰਿਆਂ ਨੇ ਫਿਰ ਇਸੇ ਗੱਲ ਤੇ ਡਿਸਕਸ਼ਨ ਵੀ ਕੀਤੀ ਆ ਔਰ ਹੈਲਥੀ ਡਿਸਕਸ਼ਨ ਹੋਈ ਆ ਸਾਰੀ, ਤੇ ਸਾਰੇ ਇਸ ਗੱਲ ਨਾਲ ਸਹਿਮਤ ਵੀ ਆ ਕਿ ਇਹ ਤੇਜ਼ੀ ਦੇ ਵਿੱਚ ਨਹੀਂ, ਇਹ ਜਿਗਰੇ ਦੇ ਨਾਲ ਸਾਰੀ, ਕਿਉਂਕਿ ਬਾਈ ਵਿੱਚ ਆ ਗਈ ਉਹਦੇ ਕਰਕੇ ਇਹਦੇ ਲਈ ਅਸੀਂ ਹੁਣ ਆਪਣਾ ਜਿਹੜਾ ਯਤਨ ਅਗਲਾ ਉਹ ਵੀ ਆਰੰਭਿਆ ਆ, ਉਹਦੇ ਵਿੱਚ ਅਸੀਂ ਪਹਿਲਾਂ ਵੀ ਇਸ ਗੱਲ ਤੇ ਤਿਆਰ ਸੀ। ਸੋ ਸਤਾਈ ਲਈ ਕਿਉਂਕਿ ਮੋਹਰੇ ਤਰੀਕ ਆ ਜਾਣੀ ਸੀ, ਫਿਰ ਸਿੰਘ ਸਾਹਿਬ ਦਾ ਵੀ ਆਦੇਸ਼ ਸੀਗਾ, ਉਹਨੂੰ ਵੀ ਅਸੀਂ ਮੱਦੇਨਜ਼ਰ ਰੱਖਿਆ ਤੇ ਅਸੀਂ ਬੈਠ ਕੇ ਸਾਰੀ ਗੱਲ ਵੀ ਕੀਤੀ। ਸਿੰਘ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਵੀ ਇਹ ਜਿਹੜਾ ਸਮਾਂ ਆ ਇਹਦਾ ਥੋੜ੍ਹਾ ਜਿਹਾ ਅਨਲਿਮਟਿਡ ਕਰਤਾ ਜਾਵੇ ਤਾਂ ਕਿ ਇਹਦੇ ਵਿੱਚੋਂ ਕੋਈ ਚੰਗਾ ਜਿਹੜਾ ਆ ਉਹ ਨਤੀਜਾ ਨਿਕਲ ਸਕੇ। ਸੋ ਸਾਨੂੰ ਆਸ ਵੀ ਆ। ਇੱਕ ਮੈਂ ਜ਼ਰੂਰ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ, ਅੱਜ ਭਾਈ ਗੁਰਦੀਪ ਸਿੰਘ ਖੈੜਾ ਜਿਹੜੇ ਪੰਦਰਾਂ ਦਿਨ ਦੀ ਪਰੋਲ ਤੇ ਆਏ ਸੀ, ਉਹਨਾਂ ਦਾ ਅੱਜ ਟੈਲੀਫੋਨ ਵੀ ਮੈਨੂੰ ਆਇਆ ਸੀ। ਇਹ ਉਹ ਨੌ ਸਿੰਘ ਆ ਜਿਨ੍ਹਾਂ ਦੀ ਨੋਟੀਫਿਕੇਸ਼ਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ ਹੋਈ ਸੀ। ਉਹਦੇ ਵਿੱਚੋਂ ਭਾਈ ਰਾਜੋਆਣਾ ਸਾਹਿਬ ਦਾ ਕੇਸ ਜਿਹੜਾ ਉਹ ਵੱਖਰਾ ਆ। ਉਹ ਵੱਖਰਾ ਇਸ ਕਰਕੇ ਕਿਉਂਕਿ ਉਹਦੇ ਵਿੱਚ ਡੈਥ ਸੈਂਟੈਂਸ ਨੂੰ ਇਹਨੇ ਕਮਿਊਟ ਕਰਨਾ ਸੀ ਔਰ ਉਹ ਡੈਥ ਸੈਂਟੈਂਸ ਨੂੰ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕਰਨਾ ਸੀ, ਉਹ ਨੋਟੀਫਿਕੇਸ਼ਨ ਹੈ ਇਹਨਾਂ ਦੀ। ਤੇ ਖੈੜਾ ਸਾਹਿਬ ਤੇ ਭੁੱਲਰ ਸਾਹਿਬ ਦੀ, ਕਿਉਂਕਿ ਤੇਤੀ ਚੌਂਤੀ ਚੌਂਤੀ ਸਾਲ ਦੀ ਤੇ ਭੁੱਲਰ ਸਾਹਿਬ ਦੀ ਅਠਾਈ ਉਨੱਤੀ ਸਾਲ ਹੋ ਗਈ ਆ ਅੰਦਰ ਆਪਣੇ ਕੈਦ ਪੂਰੀ ਹੋ ਚੁੱਕੀ ਆ। ਸੋ ਉਹ ਵੀ ਕਹਿੰਦੇ ਸੀ, ਇਸ ਕਰਕੇ ਅਸੀਂ ਸਾਰਾ ਮੁੱਦਾ ਜਿਹੜਾ ਇਹ ਰਾਜੋਆਣਾ ਸਾਹਿਬ ਦਾ ਉਚੇਚੇ ਤੌਰ ਦੇ ਉੱਤੇ, ਕਿਉਂਕਿ ਇਹ ਕਮੇਟੀ ਉਸ ਮੁੱਦੇ ਤੇ ਬਣੀ ਆ ਤੇ ਬੰਦੀ ਸਿੰਘਾਂ ਦੇ ਮਸਲੇ ਤੇ ਬਣੀ ਆ। ਸੋ ਅਸੀਂ ਪੁਰਜ਼ੋਰ ਯਤਨ ਕਰ ਰਹੇ ਹਾਂ। ਕਈ ਵਾਰੀ ਸਾਡਾ ਸੁਭਾਅ ਬਣ ਗਿਆ ਆ ਤੇ ਖਾਸ ਕਰਕੇ ਮੈਂ ਦੇਖਦਾ ਵੀ ਅਸੀਂ ਦਵਾ ਸੱਟ ਕਹਿੰਦੇ ਵੀ ਇੱਕਦਮ ਸਾਡਾ ਇੱਕ ਸਮਾਜ ਦਾ ਤੇ ਸੁਭਾਅ ਬਣ ਗਿਆ, ਖਾਸ ਕਰਕੇ ਸਾਡਾ ਸਿੱਖਾਂ ਦੇ ਵਿੱਚ ਮੈਂ ਉਚੇਚੇ ਤੌਰ ਤੇ ਕਹਿ ਲਵਾਂ, ਪਰ ਹਰ ਇੱਕ ਗੱਲ ਲਈ ਯਤਨ ਕਰਨਾ ਪੈਂਦਾ, ਯਤਨ ਤੋਂ ਬਾਅਦ ਫਿਰ ਕੋਈ ਗੱਲ ਜਿਹੜੀ ਉਹ ਸਿਰੇ ਚੜ੍ਹਦੀ ਆ। ਸੋ ਇਹ ਤਨਦੇਹੀ ਦੇ ਨਾਲ ਦਿਲੋਂ ਇਹਦੇ ਲਈ ਇਹ ਯਤਨ ਕਰ ਰਹੀ ਹੈ ਪੰਜ ਮੈਂਬਰੀ ਕਮੇਟੀ, ਤੇ ਗੁਰੂ ਕਿਰਪਾ ਕਰੇ, ਮੇਰਾ ਖਿਆਲ ਸਾਨੂੰ ਛੇਤੀ ਇਹਦਾ ਜਿਹੜਾ ਰਿਜ਼ਲਟ ਆ ਉਹ ਸਮੇਂ ਅਨੁਸਾਰ ਇਹ ਜ਼ਰੂਰ ਮਿਲੂਗਾ। ਸੋ ਇਸ ਕਰਕੇ ਸਾਡੇ ਇਹ ਪੰਜ ਮੈਂਬਰ ਸਾਹਿਬਾਨ ਅਸੀਂ ਅੱਜ ਉਚੇਚੇ ਤੌਰ ਤੇ ਸੀ, ਫਿਰ ਬਾਹਰ ਤੁਸੀਂ ਇਕੱਲੇ ਇਕੱਲੇ ਨੂੰ ਫਿਰ ਪੁੱਛਣਾ ਵੀ ਕੀ ਅੰਦਰ ਹੋਇਆ। ਅੰਦਰ ਸਿਰਫ ਸਾਡੀ ਜਿਹੜੀ ਡਿਸਕਸ਼ਨ ਹੁਣ ਤੱਕ ਦੀ, ਸਾਰਾ ਮੁਲਾਂਕਣ ਵੀ ਕੀਤਾ ਗਿਆ, ਹਾਲਾਤਾਂ ਨੂੰ ਵੀ ਮੱਦੇਨਜ਼ਰ ਰੱਖਿਆ ਗਿਆ, ਤੇ ਉਹ ਤੋਂ ਇਲਾਵਾ ਸਿੰਘ ਸਾਹਿਬ ਵਾਲੀ ਜਿਹੜੀ ਸੀਗੀ ਉਹਨੂੰ ਵੀ ਜਿਹੜਾ ਉਹਨੂੰ ਵੀ ਇਸ ਤਰਜ਼ ਤੇ ਰੱਖਿਆ ਗਿਆ। ਇੱਕ ਬੇਨਤੀ ਜਿਹੜੀ ਮੈਂ ਹੋਰ ਨਾਲ ਕਰ ਦਿਆਂ, ਬੀਇੰਗ ਐਡਵੋਕੇਟ ਮੈਂ ਸੋਚਦਾ ਵੀ ਕਿਉਂਕਿ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ ਉਹਨਾਂ ਦੇ ਵਿੱਚ ਬੇਅੰਤ ਸਿੰਘ ਕਾਂਡ ਦੇ ਵਿੱਚ ਸਰਦਾਰ ਗੁਰਮੀਤ ਸਿੰਘ, ਸਰਦਾਰ ਸ਼ਮਸ਼ੇਰ ਸਿੰਘ ਤੇ ਸਰਦਾਰ ਲਖਵਿੰਦਰ ਸਿੰਘ ਉਹ ਬੇਲ ਤੇ ਰਿਲੀਜ਼ ਕੀਤੇ ਗਏ, ਤੇ ਭਾਵੇਂ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਤੇ ਆਪਣੇ ਹੋਰ ਕੇਸ ਵੀ ਪੈਂਡਿੰਗ ਆ ਹਾਲੇ, ਭਾਈ ਭਿਓਰਾ ਸਾਹਿਬ ਤੇ ਭਾਈ ਅਵਤਾਰ ਸਿੰਘ ਤਾਰਾ, ਪਰਮਜੀਤ ਸਿੰਘ ਜੀ ਭਿਓਰਾ, ਇਹ ਵੀ ਬੇਅੰਤ ਸਿੰਘ ਕਾਂਡ ਦੇ ਵਿੱਚ ਸਜ਼ਾ ਪੂਰੀ ਕਰ ਚੁੱਕੇ ਆ, ਕਿਉਂਕਿ ਉਹਦੇ ਵਿੱਚ ਜੇ ਤਿੰਨ ਜਿਹੜੇ ਮੇਨ ਸੀਗੇ ਜਿਹੜੇ ਅੱਜ ਬੇਲ ਤੇ ਆਏ ਆ, ਤੇ ਇਹ ਵੀ ਉਹਦੇ ਵਿੱਚ ਸ਼ਾਮਲ ਆ। ਭਾਵੇਂ ਮੈਂ ਵੱਖਰਾ ਉਹ ਕਨਸੈਪਟ ਇਸ ਕਰਕੇ ਆ ਕਿ ਜੇ ਕਿਸੇ ਤੇ ਕੇਸ ਪੈਂਡਿੰਗ ਆ ਉਹਦੀ ਰਿਹਾਈ ਉਦੋਂ ਹੀ ਹੋਣੀ ਹੁੰਦੀ ਜੇ ਉਹ ਤੇ ਕੋਈ ਕੇਸ ਮੁੱਕ ਜਾਂਦਾ ਜਾਂ ਬੇਲ ਮਿਲ ਜਾਂਦੀ ਆ। ਪਰ ਅਸੀਂ ਇਹ ਵੀ ਕਹਿੰਦੇ ਆ, ਸੈਂਟਰ ਸਰਕਾਰ ਤੋਂ ਮੰਗ ਰੱਖਦੇ ਆ ਕਿ ਉਹਨਾਂ ਦੀ ਵੀ ਜਿਹੜੀ ਸਜ਼ਾ ਵੀਹ ਸਾਲ ਤੋਂ ਉੱਤੇ ਹੋ ਚੁੱਕੀ, ਉਹਨਾਂ ਨੂੰ ਉਹਨਾਂ ਕੇਸਾਂ ਦੇ ਵਿੱਚ, ਬਾਕੀ ਦਾ ਜਿਹੜੇ ਚੱਲਦੇ ਚੱਲਦੇ ਰਹਿਣ। ਇੱਕ ਜਿਹੜੀ ਅਸੀਂ ਸੀ ਵੀ ਆਮ ਅਕਸਰ ਕਈਆਂ ਗੱਲਾਂ ਤੇ ਟਕਰਾਅ ਹੋ ਜਾਂਦਾ, ਤੇ ਭਾਜੀ ਦੀ ਸਾਰੀ ਇਸ ਪੰਜ ਮੈਂਬਰੀ ਦੀ ਪਹਿਲਾਂ ਤੋਂ ਸੀ ਵੀ ਆਪਾਂ ਪੀਸਫੁਲੀ ਬੈਠ ਕੇ ਇਹਨਾਂ ਦੇ ਨਾਲ ਡੈਪੂਟੇਸ਼ਨ ਦੇ ਤੌਰ ਤੇ ਗੱਲਬਾਤ ਰਾਹੀਂ ਇਹ ਮਸਲੇ ਨੂੰ ਹੱਲ ਕਰਨਾ। ਸੋ ਉਹਦੇ ਤਹਿਤ ਹੀ ਅਸੀਂ ਸਾਰੀ ਇਹ ਜਿਹੜੀ ਰਣਨੀਤੀ ਅਪਣਾਈ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਗੱਲ ਦੇ ਉੱਤੇ, ਤੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਹਾਡਾ ਆਪਣਾ ਹੀ ਕੀਤਾ ਫੈਸਲਾ ਤੁਹਾਡੇ ਕੋਲੋਂ ਲਾਗੂ ਕਰਵਾਉਣਾ। ਤੇ ਭਾਈ ਰਾਜੋਆਣਾ ਸਾਹਿਬ ਦੀ ਤਾਂ ਤੁਸੀਂ ਜਿਹੜੇ ਤੁਸੀਂ ਡੈਥ ਸੈਂਟੈਂਸ ਕਮਿਊਟ ਕਰਨੀ ਤਾਂ ਉਹ ਤਾਂ ਲਾਈਫ 'ਚ ਹੀ ਜਾਣੀ ਆ ਨਾ, ਉਹ ਵੀ ਬਾਹਰ ਤਾਂ ਆਉਣਾ ਨਹੀਂ ਹਾਲ ਦੀ ਘੜੀ। ਪਰ ਜੇ ਉਹ ਵੀ ਸਜ਼ਾ ਪੂਰੀ ਹੁੰਦੀ ਉਹਨਾਂ ਦੀ ਵੀ ਅਸੀਂ ਚਾਹੁੰਦੇ ਵੀ ਉਹ ਵੀ ਨਾਲ ਹੀ ਸਾਰਿਆਂ ਦੇ ਆਉਣ। ਸੋ ਇਸ ਕਰਕੇ ਅਸੀਂ ਸਾਰਿਆਂ ਨੇ ਬੈਠ ਕੇ ਫੈਸਲਾ ਕੀਤਾ ਕਿ ਅਸੀਂ ਪੋਜ਼ਿਟਿਵਲੀ ਸਾਰਿਆਂ ਪੱਖਾਂ ਨੂੰ ਬੈਠ ਕੇ ਵਿਚਾਰਿਆ ਕਿ ਕਈ ਵਾਰੀ ਟਕਰਾਅ ਹੋ ਜਾਂਦੇ, ਟਕਰਾਵਾਂ ਦੇ ਵਿੱਚੋਂ ਕੰਸਰਨਡ ਮੁੱਦਾ ਜਿਹੜਾ ਉੱਡ ਜਾਂਦਾ। ਸੋ ਭਾਜੀ ਸਾਡੇ ਵਿੱਚ ਸਿਆਣੇ ਆ ਸਾਰਿਆਂ ਤੋਂ, ਇਹਨਾਂ ਦੀ ਵੀ ਅਸੀਂ ਗਾਈਡਲਾਈਨ ਲੈ ਰਹੇ ਹਾਂ, ਤੇ ਬਾਕੀ ਸਾਰੇ ਚਾਰ ਮੈਂਬਰ ਜਿਹੜੇ ਇਹ ਵੀ ਮੈਂ ਸਮਝਦਾ ਆ ਸਾਰੇ ਸੂਝ ਸੂਝਵਾਨ ਸੂਝਵਾਨ ਆ। ਭੈਣ ਸਾਡੀ ਕਿਉਂਕਿ ਮੁਲਾਕਾਤ ਕਰਦੀ ਰਾਜੋਆਣਾ ਸਾਹਿਬ ਨਾਲ, ਤੇ ਅਸੀਂ ਅਪਡੇਟ ਵੀ ਤਾਂ ਕਿ ਉਹਨਾਂ ਨੂੰ ਵੀ ਹੁਣ ਤੱਕ ਦੀ ਜਿਹੜੀ ਕਿਹੜੀ ਗੱਲ ਆ ਉਹ ਅਪਡੇਟ ਸਾਰੀ ਕਰਾਤੀ ਆ। ਸੋ ਅੱਜ ਦੇ ਵਿੱਚ ਅਸੀਂ ਕਿਉਂਕਿ ਬਾਈ ਦਾ ਜਿਹੜਾ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਸਾਰੇ ਰੁੱਝੇ ਹੋਆ ਵਿੱਚ, ਇਹ ਆਪਣੇ ਹੋਮ ਮਿਨਿਸਟਰ ਸਾਹਿਬ ਦੀ ਸਿਸਟਰ ਦੀ ਡੈਥ ਹੋ ਗਈ ਸੀ। ਸੋ ਇਸ ਕਰਕੇ ਅਸੀਂ ਹੁਣ ਆਸ ਰੱਖਦੇ ਹਾਂ ਕਿ ਬਾਈ ਤੋਂ ਬਾਅਦ ਕੋਈ ਸਮਾਂ ਸਾਨੂੰ ਜਿਹੜਾ ਮਿਲ ਜਾਊਗਾ, ਉਹ ਸਮੇਂ ਦੇ ਅਨੁਸਾਰ ਫਿਰ ਅਸੀਂ ਜ਼ਰੂਰ ਬੈਠ ਕੇ ਉਹਨਾਂ ਨਾਲ ਗੱਲ ਜਿਹੜੀ ਆ ਉਹ ਕਰਾਂਗੇ। ਇੰਨਾ ਕਿ ਅੱਜ ਦਾ ਸੀਗਾ, ਫਿਰ ਤੁਹਾਨੂੰ ਬਾਹਰ ਜਾ ਕੇ ਸਾਰਿਆਂ ਨੂੰ ਇਕੱਲੇ ਇਕੱਲੇ ਨੇ ਫਿਰ ਕੀ ਹੋਇਆ ਕੀ ਹੋਇਆ। ਆਹ ਜਿਹੜਾ ਅੱਜ ਅਸੀਂ ਬੈਠ ਕੇ ਡਿਸਕਸ ਕੀਤਾ, ਪਹਿਲਾਂ ਵੀ ਇਹੋ ਹੀ ਪਾਲਿਸੀ ਸੀ ਵੀ ਆਪਾਂ ਬੈਠ ਕੇ ਇਹਦਾ ਮਸਲੇ ਦਾ ਹੱਲ ਕਰਨਾ ਆ, ਤੇ ਉਹਦੇ ਲਈ ਅਸੀਂ ਆਪਣੇ ਜਿਹੜੇ ਯਤਨ ਆ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ, ਕਿਉਂਕਿ ਇੰਡੀਵਿਜੂਅਲ ਤੌਰ ਦੇ ਉੱਤੇ ਨਹੀਂ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ, ਸਰਪ੍ਰਸਤੀ ਨੇ ਕਮੇਟੀ ਉਹਨੇ ਬਣਾਈ ਆ। ਸੋ ਸੈਂਟਰ ਸਰਕਾਰ ਨੂੰ ਵੀ ਚਾਹੀਦਾ ਕਿ ਹਾਈ ਟੈਂਪਰਲ ਸੀਟ ਜਿਹੜੀ ਸਿੱਖਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਆ, ਉੱਥੋਂ ਜਿਸਲੇ ਕੋਈ ਆਵਾਜ਼ ਉੱਠਦੀ ਆ ਉਹ ਸਮੁੱਚੀ ਕੌਮ ਦੀ ਮੰਨੀ ਜਾਂਦੀ, ਤੇ ਉਹ ਕਮੇਟੀ ਉਹਨਾਂ ਨੇ ਬਣਾਈ ਆ ਪੰਜ ਮੈਂਬਰੀ। ਸੋ ਇਹ ਉਹਨਾਂ ਦੇ ਡਾਇਰੈਕਸ਼ਨ ਦੇ ਵਿੱਚ ਅਸੀਂ ਜਿਹੜੀ ਅਗਲੀ ਰਣਨੀਤੀ ਆ ਉਹ ਸਾਰੀ ਅਪਣਾ ਰਹੇ ਹਾਂ। ਸੋ ਭਾਈ ਸਾਹਿਬ ਭਾਈ ਰਾਜੋਆਣਾ ਸਾਹਿਬ ਦੀ ਜਦੋਂ ਵੀਹ ਸੌ ਬਾਰਾਂ 'ਚ ਇਹ ਡੈਥ ਸੈਂਟੈਂਸ ਜਿਹੜਾ ਸੀ ਇਹਨੂੰ ਜਿਸਲੇ ਸਟੇ ਹੋਇਆ ਸੀ ਪ੍ਰੈਜ਼ੀਡੈਂਟ ਸਾਹਿਬ ਤੋਂ, ਉਦੋਂ ਵੀ ਅਕਾਲ ਤਖਤ ਦੀ ਡਾਇਰੈਕਸ਼ਨ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜੀ ਅਪੀਲ ਪਾਈ ਸੀ ਪਟੀਸ਼ਨ। ਸੋ ਹੁਣ ਇਹ ਪੰਜ ਮੈਂਬਰ ਉਸੇ ਤਰਜ਼ ਤੇ ਅਕਾਲ ਤਖਤ ਸਾਹਿਬ ਦੀ ਉਹਨਾਂ ਦੀ ਮੈਂ ਸਮਝਦਾ ਵੀ ਸਰਪ੍ਰਸਤੀ ਤੇ ਉਹਨਾਂ ਦੀ ਕਮਾਂਡ ਥੱਲੇ ਇਹ ਕਮੇਟੀ ਚੱਲ ਰਹੀ ਆ। ਸੋ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਿੱਖਾਂ ਦਾ ਮਹਾਨ ਸਾਰੀ ਦੁਨੀਆ ਦੇ ਵਿੱਚ ਜੇ ਕੋਈ ਮਹਾਨ ਤਖਤ ਉਹ ਸ਼੍ਰੀ ਅਕਾਲ ਤਖਤ ਸਾਹਿਬ ਆ। ਸੋ ਇੱਥੋਂ ਬਣਾਈ ਹੋਈ ਕੋਈ ਵੀ ਆਵਾਜ਼ ਜਿਹੜੀ ਆ ਉਹ ਕੌਮ ਦੀ ਸਮੁੱਚੀ ਦੀ ਆਵਾਜ਼ ਗਿਣੀ ਜਾਂਦੀ ਆ। ਸੋ ਇਹ ਬੈਠ ਕੇ ਅੱਜ ਅਸੀਂ ਸਾਰਿਆਂ ਨੇ ਇਹੋ ਫੈਸਲਾ ਕੀਤਾ ਸੀਗਾ। ਸੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ,
ਪ੍ਰਧਾਨ ਜੀ, ਜਿਹੜੀ ਅੱਜ
ਚਾਰੇ ਮੈਂਬਰ
ਪ੍ਰਧਾਨ ਜੀ, ਬਾਈ ਤਰੀਕ ਤੋਂ ਬਾਅਦ ਦਾ ਕੋਈ,
ਗੋਲਕ ਦੇ ਉੱਤੋਂ ਜਿਹੜੀ ਪੈਸੇ ਚੋਰੀ ਹੋਏ ਨੇ, ਉਹ ਕੀ ਹੈ ਸਾਰਾ ਜਿਹੜਾ ਗੋਲਕ ਚੋਂ ਪੈਸੇ ਚੋਰੀ ਹੋਏ ਨੇ?
ਇੱਕ ਮਿੰਟ ਇਹ ਪਹਿਲਾਂ ਗੱਲ ਕਰਨ। ਪ੍ਰਧਾਨ ਜੀ, ਜਿਹੜਾ ਬਾਈ ਤਰੀਕ ਦੀ,
ਅੱਜ ਦਾ ਅੱਜ ਦਾ ਮੁੱਦਾ ਪੰਜ ਮੈਂਬਰੀ ਦਾ, ਇਹ ਜਿਹੜੀ ਇਹ ਅੱਜ ਦਾ ਕੋਈ ਮੈਂ ਤੁਸੀਂ ਮੇਰੇ ਨਾਲ ਬਾਅਦ ਚ ਬੈਠ ਕੇ ਕਰ ਲਿਓ ਗੱਲ, ਸਮਝਦੇ ਨਾ।
ਪ੍ਰਧਾਨ ਜੀ, ਜਿਹੜਾ ਸੀ ਬਾਈ ਤਰੀਕ ਦੀ ਗੱਲ ਕਰ ਰਹੇ ਹੋ,
ਇਹ ਅੱਜ ਦੀ ਗੱਲ ਜਿਹੜੀ ਸੀ ਇਹ ਪੰਜ ਮੈਂਬਰੀ ਕਮੇਟੀ ਦਾ ਆਹ ਮੁੱਦਾ ਹੈਗਾ, ਬਾਕੀ ਜਿਹੜਾ ਕੋਈ ਹੋਰ ਹੈਗਾ ਕੋਈ ਨਹੀਂ, ਮੈਂ ਵਨ ਟੂ ਵਨ ਤੂੰ ਮੇਰੇ ਨਾਲ ਕਰ ਲੈ, ਮੈਂ ਦੱਸ ਦਊਂਗਾ।
ਬਾਈ ਤਰੀਕ ਤੋਂ ਬਾਅਦ ਦੀ ਸਿਰਫ ਆਸ ਹੈ ਕਿ ਕੋਈ ਸੰਕੇਤ ਮਿਲੇ ਗ੍ਰਹਿ ਮੰਤਰਾਲੇ ਤੋਂ ਮੁਲਾਕਾਤ?
ਦੇਖੋ ਗੱਲ ਗੱਲ ਆਪਣੇ ਇਹ ਆ ਵੀ ਹਰ ਇੱਕ ਬੰਦਾ ਯਤਨ ਕਰਦਾ, ਯਤਨ ਅਸੀਂ ਸਿੰਸੀਅਰਲੀ ਕਰ ਰਹੇ ਹਾਂ ਤੇ ਸਾਨੂੰ ਪੋਜ਼ਿਟਿਵ ਇੰਡੀਕੇਸ਼ਨਾਂ ਮਿਲ ਰਹੀਆਂ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹ ਚਿੱਠੀ ਦਾ ਜਵਾਬ ਵੀ ਦਿੱਤਾ। ਇਹੋ ਇੱਦਾਂ ਦੀਆਂ ਇੰਡੀਕੇਸ਼ਨਾਂ ਹੁੰਦੀਆਂ ਵੀ ਜਿਹੜੀਆਂ ਪੋਜ਼ਿਟਿਵ ਤੌਰ ਦੇ ਉੱਤੇ ਹੁਣ ਦਿੱਲੀ ਸਿਰਸਾ ਸਾਹਿਬ ਬੈਠੇ ਆ, ਭਾਜੀ ਬਲਜਿੰਦਰ ਭਾਜੀ ਹਮਦਰਦ ਸਾਹਿਬ ਬੈਠੇ ਆ, ਕਾਲਕਾ ਸਾਹਿਬ, ਭਾਜੀ ਹਰਮੀਤ ਸਿੰਘ ਕਾਲਕਾ। ਸੋ ਇਹ ਅਸੀਂ ਇਹ ਮੰਨ ਕੇ ਤੁਰਦੇ ਹਾਂ ਵੀ ਜੇ ਆਪਾਂ ਆਸੇ ਸਿੱਟ ਕੇ ਸਿੱਟ ਦਿਆਂਗੇ, ਕਿਉਂਕਿ ਕੋਈ ਪੱਖ ਤੋਂ ਅਸੀਂ ਚਾਹੁੰਦੇ ਨਹੀਂ ਵੀ ਕੋਈ ਅਨਸੈਸਰੀ ਜਿਹੜੀ ਆ ਫੋਰਸ ਦੋਵੇਂ ਪਾਸਿਓਂ ਵੇਸਟ ਹੋਵੇ। ਸੋ ਅਸੀਂ ਯਤਨ ਕਰ ਰਹੇ, ਫਿਰ ਜਿਹੜੇ ਨਾ ਕਿਸੇ ਪਾਸੇ ਗੱਲ ਸਿਰੇ ਚੜੂਗੀ ਫਿਰ ਤਾਂ ਤੁਹਾਡੇ ਸਾਹਮਣੇ ਸਾਰੀ ਆ ਜਾਂਦੀ, ਪਰ ਹੋਪਫੁਲੀ।
ਬਾਈ ਬਾਈ ਤਰੀਕ ਤੇ ਤੁਹਾਨੂੰ ਸੱਦਾ ਆਇਆ ਜੀ?
ਹਾਂਜੀ, ਮੈਨੂੰ ਫਾਰਮਲ ਤੌਰ ਤੇ ਆਇਆ ਸੀ।
ਬਾਈ ਤਰੀਕ ਤੇ ਤੁਹਾਨੂੰ ਸੱਦਾ ਆਇਆ?
ਦੂਜੇ ਪਾਸੇ ਪਰੋਲ ਦਿੱਤੀ ਗਈ ਡੇਰਾ ਮੁਖੀ ਨੂੰ, ਬੰਦੀ ਸਿੰਘ ਛੱਡੇ ਨਹੀਂ ਜਾ ਰਹੇ, ਉਧਰ ਪਰੋਲ ਕਲੀਅਰ ਹੈ।
ਦੇਖੋ, ਇਹ ਇਹ ਮੇਰੀ ਮੇਰੀ ਬੇਨਤੀ ਸੁਣੋ, ਅੱਜ ਆਪਾਂ ਜਿਹੜੀ ਸੀ ਇਹਨੇ ਵੀ ਹੁਣ ਸਵਾਲ ਉਠਾਇਆ, ਗੋ ਪੈਸੇ ਚੱਕੇ।
ਨਹੀਂ ਨਹੀਂ, ਮੇਰਾ ਮੇਰਾ ਸਵਾਲ ਇਹ, ਮੈਂ ਗੋਲ ਕਰਨ ਨਹੀਂ ਦਿੱਤਾ ਜੀ।
ਤੁਸੀਂ ਤੁਸੀਂ ਮੇਰੀ ਮੇਰੀ ਬੇਨਤੀ ਸੁਣ ਲਓ। ਮੈਂ
ਮੇਰਾ ਸਵਾਲ ਇਹ ਹੈ ਕਿ ਇੱਕ ਪਾਸੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ
ਅੱਜ ਪੰਜਾਹ ਦਿਨ ਦੀ ਪਰੋਲ
ਪੰਜਾਹ ਦਿਨ ਦੀ ਪਰੋਲ ਮਿਲੀ ਹੈ ਜੀ।
ਸਜ਼ਾ, ਤੇ ਦੂਜੇ ਪਾਸੇ ਪਰੋਲ ਦਿੱਤੀ ਜਾ ਰਹੀ ਤੁਹਾਨੂੰ। ਉਹਨਾਂ ਵਾਸਤੇ ਸਮਾਂ ਹੈਗਾ ਤਾਂ ਪੈਰਵੀ ਕਰਨ ਵਾਸਤੇ।
ਪੈਰੋਲ ਕੋਰਟ ਤੋਂ ਹੋਈ ਹੈ।
ਦੇਖੋ, ਬੇਨਤੀ ਮੇਰੀ ਸੁਣ ਲਓ।
ਪੈਰੋਲ ਕੋਰਟ ਦੀ।
ਇਹ ਜਿਹੜਾ ਮੰਨ ਲਓ ਸਾਡਾ ਕਈ ਵਾਰੀ ਰੋਸ ਹੋ ਜਾਂਦਾ, ਕਿਉਂਕਿ ਜਿਹੜੇ ਇੱਕ ਜੇਲ੍ਹ ਮੈਨੂਅਲ ਆ, ਉਹ ਜੈ ਜੇਲ੍ਹ ਮੈਨੂਅਲ ਦੇ ਵਿੱਚ ਇੱਕ ਪ੍ਰੋਵੀਜ਼ਨ ਹੁੰਦਾ, ਉਹ ਪ੍ਰੋਵੀਜ਼ਨ ਫਿਰ ਜਿਹੜਾ ਆ ਓਵਰਲੈਪ ਕਰਕੇ ਨਵੀਆਂ ਅਮੈਂਡਮੈਂਟਾਂ ਹੋ ਗਈਆਂ। ਹੁਣ ਉਹਨਾਂ ਦੇ ਬਾਰੇ ਬੋਲੂੰਗਾ ਤਾਂ ਮੇਰਾ ਖਿਆਲ ਆ ਜਿਹੜੀ ਅੱਜ ਆਪਾਂ ਬੈਠੇ ਮੀਟਿੰਗ ਕੀਤੀ ਪੋਜ਼ਿਟਿਵ ਢੰਗ ਦੇ ਨਾਲ, ਇਹ ਵੀ ਸਾਰੀ ਅਨਡਨ ਨਹੀਂ ਹੋ ਜਾਊਗੀ। ਪਰ ਇਹ ਮੇਰਾ ਜ਼ਰੂਰ ਆ ਭਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ।
ਅੱਜ ਬੜਾ ਸੌਫਟ ਰੁਖ ਤੁਸੀਂ ਅਖਤਿਆਰ ਕੀਤਾ ਜੀ ਉਹਨਾਂ ਵੱਲੋਂ, ਹਨਾ?
ਦੇਖੋ, ਤੁਸੀਂ ਪ੍ਰੈਸ ਵਾਲੇ ਆ, ਤੁਸੀਂ ਵੀ ਸੌਫਟ ਹੀ ਚੱਲਦੇ ਆ। ਜਿਹੜੇ ਕਿਸੇ ਹੱਲ ਦਾ ਨਤੀਜਾ ਕੱਢਣਾ ਹੋਵੇ, ਕਿਸੇ ਹੱਲ ਕੋਈ ਚੀਜ਼ ਦਾ ਕਰਨਾ ਹੋਵੇ, ਫਿਰ ਤਾਂ ਸਾਡਾ ਸਿਧਾਂਤ ਹੈ ਸਿੱਖਾਂ ਦਾ ਇਹ ਆ ਵੀ ਸਾਰੇ ਹੀਲੇ ਜਿਹੜੇ ਆ ਉਹ ਵਰਤਣੇ ਚਾਹੀਦੇ ਆ। ਉਹ ਇਸ ਕਰਕੇ ਉਹ ਅਸੀਂ ਸਾਰੇ ਹੀਲੇ ਵਰਤ ਰਹੇ ਹਾਂ ਇਸ ਆਸ ਦੇ ਨਾਲ ਕਿ ਇੱਥੇ ਇਹਦਾ ਕੋਈ ਚੰਗਾ ਹੱਲ ਨਿਕਲ ਜੇ।
ਮੈਨੂੰ ਜ਼ਿਆਦਾ ਪੋਜ਼ਿਟਿਵਿਟੀ ਤਾਂ ਲੱਗੀ ਤੇ ਵਲਟੋਹਾ ਸਾਹਿਬ ਸ਼ਾਂਤ ਬੈਠੇ ਆ।
ਇਹ ਹੁਣ ਤੁਸੀਂ ਮੰਨ ਲਓ ਛੇੜਨਾ ਛੇੜੀਏ ਤਾਂ ਚੰਗੀ ਗੱਲ ਆ, ਚੰਗੇ।
ਸਾਰੇ ਅਧਿਕਾਰ ਇੱਧਰ ਆ।
ਧਾਮੀ ਸਾਹਿਬ, ਸਰਕਾਰ ਤਾਂ ਬਾਈ ਤੱਕ ਨਹੀਂ, ਸਰਕਾਰ ਛੱਬੀ ਜਨਵਰੀ ਤੱਕ ਬਿਜ਼ੀ ਲੱਗਦੀ ਹੈ ਜੀ।
ਸੋ ਤੁਹਾਨੂੰ ਦੇਖੋ, ਛੱਬੀ ਜਨਵਰੀ ਇੱਕ ਵੱਖਰਾ ਗੱਲ ਆ, ਬਾਈ ਤੱਕ ਕਿਉਂਕਿ ਉਹ ਧਾਰਮਿਕ ਤੌਰ ਤੇ ਉਧਰ ਉਲਝੇ ਹੋਆ। ਬਾਕੀ ਕੋਈ ਗੱਲ ਨਹੀਂ, ਅਸੀਂ ਹੁਣ ਕਿਉਂਕਿ ਸਾਨੂੰ ਇਮੀਡੀਏਟ ਸਤਾਈ ਦੀ ਗੱਲ ਸੀ, ਉਹ ਸਤਾਈ ਵਾਲੀ ਅਸੀਂ ਹੁਣ ਸਿੰਘ ਸਾਹਿਬ ਨਾਲ ਬੈਠ ਕੇ ਉਹ ਕਰ ਲਾਂਗੇ, ਤਾਂ ਕਿ ਕਈ ਵਾਰੀ ਫਿਰ ਬਿਜੀ ਆਪਣੇ ਵਿੱਚ ਵੀ ਹੋ ਜਾਂਦੇ। ਹੁਣ ਕਾਲਕਾ ਜੀ ਉੱਥੋਂ ਆਏ, ਦਿੱਲੀਓਂ ਆਏ ਆ, ਭਾਜੀ ਉੱਧਰੋਂ ਆਏ, ਭਾਜੀ ਕੋਲ ਤਾਂ ਮਿੰਟ ਦਾ ਟਾਈਮ ਨਹੀਂ ਹੁੰਦਾ ਕਿਉਂਕਿ ਵੱਡੀ ਅਖਬਾਰ ਆ। ਪਰ ਇਹਨਾਂ ਦਾ ਧੰਨਵਾਦ ਕਰਦੇ ਆ ਭਈ ਇਸ ਮੁੱਦੇ ਦੇ ਉੱਤੇ। ਔਰ ਮੈਂ ਅਨਕੰਡੀਸ਼ਨਲੀ, ਮੇਰਾ ਖਿਆਲ ਹੈ ਇੰਨੀ ਫਰਾਖ ਦਿਲੀ ਜਿੰਨੀ ਭਾਜੀ ਦਿਖਾਲਦੇ ਇਸ ਮਸਲੇ ਤੇ, ਵੀ ਮੈਂ ਇਸ ਮੁੱਦੇ ਦੇ ਉੱਤੇ ਹਰ ਇੱਕ ਪੱਖ ਤੇ ਮੈਂ ਨਾਲ ਆ। ਔਰ ਜੋ ਬੈਠ ਕੇ ਵੀ ਅੰਦਰ ਗੱਲਾਂ ਹੋਈਆਂ ਵੀ ਮੈਂ ਕੱਲ੍ਹ ਪਰਸੋਂ ਇਹ ਜਦੋਂ ਰੱਖਿਆ ਟਾਈਮ, ਤੇ ਅਸੀਂ ਚਾਹੁੰਦੇ ਸੀ ਵੀ ਚਲੋ ਕਿਤੇ ਲਾਗੇ ਰੱਖ ਲਈਏ, ਭਾਜੀ ਨੇ ਕਿਹਾ ਨਹੀਂ ਮੈਂ ਬਿਲਕੁਲ ਆਊਂਗਾ। ਤੇ ਇਹਨੇ ਇਹ ਕਿਹਾ ਵੀ ਇਸ ਮੁੱਦੇ ਦੇ ਉੱਤੇ ਮੇਰਾ ਕੋਈ ਟਾਈਮ ਨਹੀਂ, ਜਦੋਂ ਮਰਜ਼ੀ ਮੈਨੂੰ ਕਾਲ ਕਰ ਲਿਓ। ਤੇ ਮੈਂ ਸਮਝਦਾ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਇੱਕ।
ਤਾਂ ਹੀ ਧਾਮੀ ਸਾਹਿਬ ਕਮੇ-
ਨਾਲ ਛੱਬੀ ਨੂੰ ਵੀ ਕੋਈ ਬਹੁਤੇ ਦਿਨ ਨਹੀਂ ਹੈ, ਚਾਰ ਦਿਨ ਹੀ ਰਹਿੰਦੇ ਆ, ਕੋਈ ਨਹੀਂ।
ਪਹਿਲੀਆਂ ਜਿਹੜੀਆਂ ਧਾਮੀ ਸਾਹਿਬ ਕਮੇਟੀਆਂ ਬਣਦੀਆਂ ਰਹੀਆਂ ਬੰਦੀ ਸਿੰਘਾਂ ਬਾਰੇ, ਉਹ ਅੱਗੇ ਨਹੀਂ ਵੱਧ ਸਕੀਆਂ। ਸ਼ਾਇਦ ਇਹੀ ਕਾਰਨ ਹੈ ਵੀ ਤੁਹਾਡੀ ਜਿਹੜੀ ਕਮੇਟੀ ਵਧੀਆ ਢੰਗ ਨਾਲ ਅੱਗੇ ਚੱਲ ਰਹੀ ਆ ਪੜਾਅ ਦਰ ਪੜਾਅ।
ਦੇਖੋ, ਕਮੇਟੀਆਂ ਪਹਿਲਾਂ ਅਕਾਲ ਤਖਤ ਦੀ ਸਰਪ੍ਰਸਤੀ 'ਚ ਨਹੀਂ ਬਣੀਆਂ, ਸਰਪ੍ਰ ਆਪਣੇ ਅਕਾਲ ਤਖਤ ਦੀ ਡਾਇਰੈਕਸ਼ਨ ਆਈ ਸੀ ਉਦੋਂ। ਮੈਂ ਪਹਿਲਾਂ ਵੀ ਗਿਆਰਾਂ ਮੈਂਬਰੀ ਬਣਾਈ ਸੀ, ਪਰ ਹੁਣ ਤਾਂ ਬਣਾਈ ਉਹਨਾਂ ਨੇ ਆਪ ਆ।
ਸੋ ਪਹਿਲੀਆਂ ਕਮੇਟੀਆਂ ਜਿਹੜੀਆਂ ਉਹ ਅਸੀਂ ਆਪ ਬਣਾਉਂਦੇ ਸੀ, ਇਹ ਕਮੇਟੀ ਉਹਨੇ ਆਪ ਬਣਾਈ ਆ। ਚਲੋ, ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.